ਬਠਿੰਡਾ ਸ਼ਹਿਰ ਦਾ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਲਿਜਾਣ ਦੇ ਵਿਰੋਧ ਵਿੱਚ ਅੱਜ ਮਹਿਣਾ ਚੌਂਕ, ਕੋਰਟ ਰੋਡ, ਬੱਸ ਸਟੈਂਡ ਦੇ ਆਸ-ਪਾਸ ਦਾ ਇਲਾਕਾ ਤੇ ਵੱਖ-ਵੱਖ ਵਪਾਰੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਰੋਸ ਮਾਰਚ ਕਰਕੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਰੋਸ ਜਤਾਇਆ ਗਿਆ। ਇਸ ਮੌਕੇ ਉਹਨਾਂ ਵੱਲੋਂ 12 ਵਜੇ ਤੱਕ ਦੁਕਾਨਾਂ ਨੂੰ ਬੰਦ ਰੱਖਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਦੁਕਾਨਦਾਰ ਅਤੇ ਹੋਰ ਸਮਾਜ ਸੇਵੀ ਹਾਜ਼ਰ ਸਨ। ਲੋਕਾਂ ਨੇ ਰੋਸ ਜਤਾਇਆ ਕਿ ਸਰਕਾਰ ਵੱਲੋਂ ਬੱਸ ਸਟੈਂਡ ਨੂੰ 7 ਕਿਲੋਮੀਟਰ ਦੂਰ ਲਿਜਾਇਆ ਜਾ ਰਿਹਾ ਹੈ, ਜਿਸ ਕਰਕੇ ਆਮ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਆਖਿਆ ਕਿ ਉਕਤ ਬੱਸ ਸਟੈਂਡ ਸਹੀ ਜਗ੍ਹਾ ਤੇ ਬਣਿਆ ਹੋਇਆ ਹੈ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਬਣਦੀਆਂ ਸਹੂਲਤਾਂ ਮੁਹੱਈਆ ਕਰਵਾਉਣ, ਕਿਉਂਕਿ ਉਕਤ ਜਗ੍ਹਾ ਦੇ ਨਜ਼ਦੀਕ ਹੀ ਮਿੰਨੀ ਸਕੱਤਰੇਤ, ਸਕੂਲ, ਕਾਲਜ ਅਤੇ ਹੋਰ ਸੰਸਥਾਵਾਂ ਮੌਜੂਦ ਹਨ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ। ਉਹਨਾਂ ਵੱਲੋਂ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਕਿਸੇ ਵੀ ਕੀਮਤ ਤੇ ਬੱਸ ਸਟੈਂਡ ਨੂੰ ਬਾਹਰ ਨਹੀਂ ਲਿਜਾਣ ਦਿੱਤਾ ਜਾਵੇਗਾ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭੁਲੇਖਾ ਪੈਦਾ ਕਰ ਰਹੀ ਹੈ।
ਡੀਸੀ ਬਠਿੰਡਾ।
ਮੇਰਾ ਨਾਮ ਬਲਵਿੰਦਰ ਸਿੰਘ ਬਾਈ ਹੈ, ਪ੍ਰਧਾਨ ਵਪਾਰ ਮੰਡਲ ਜ਼ਿਲ੍ਹਾ ਬਠਿੰਡਾ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਬੱਸ ਅੱਡਾ ਹੈ, ਇੱਥੋਂ ਤਬਦੀਲ ਨਾ ਹੋਵੇ। ਇਹ ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਹੈ। ਇਹ ਬੱਸ ਅੱਡੇ ਦੇ ਨੇੜੇ ਕਾਲਜ ਹੈ, ਇਸ ਬੱਸ ਅੱਡੇ ਨਾਲੇ ਕਚਹਿਰੀ ਹੈ, ਡੀਸੀ ਦਫ਼ਤਰ ਹੈ, ਉਸ ਤੋਂ ਬਾਅਦ ਇੱਥੇ ਹਸਪਤਾਲ ਹੈ। ਸਾਰੇ ਅਦਾਰੇ ਜਿਹੜੇ ਹੈਗੇ ਆ, ਇਹ ਬੱਸ ਅੱਡੇ ਦੇ ਨਾਲ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਬੱਸ ਅੱਡਾ ਇੱਥੇ ਹੀ ਰਹੇ। ਕੁਛ ਉਹ ਲੋਕ ਹੈ ਜਿਹੜੇ ਲੋਕ ਇਸ ਬੱਸ ਅੱਡੇ ਨੂੰ 2% ਲੋਕ ਬਾਹਰ ਲਿਜਾਣਾ ਚਾਹੁੰਦੇ ਆ, ਉਹ ਧਨਾਢ ਲੋਕ ਨੇ, ਉਹਨਾਂ ਦੀ ਉੱਥੇ ਜ਼ਮੀਨਾਂ ਲਈਆਂ ਹੋਈਆਂ, ਇਸ ਲਈ ਉਹ ਇੱਥੋਂ ਬਾਹਰ ਲਿਜਾਣਾ ਚਾਹੁੰਦੇ ਆ। ਸਾਡਾ ਸੰਘਰਸ਼, ਅਸੀਂ ਇੱਥੋਂ ਬਾਹਰ ਨਹੀਂ ਜਾਣ ਦੇਵਾਂਗੇ, ਨਹੀਂ ਜਾਣ ਦੇਵਾਂਗੇ।
ਆਹ ਸਾਰੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਅੱਜ ਸਾਡੇ ਨਾਲ ਚੱਲੇ ਹੋਏ ਆ। ਜਿਹੜੇ ਡੀਸੀ ਸਾਹਿਬ ਕਹਿ ਰਹੇ ਸੀ ਕਿ ਵੀ ਇਹ ਦੋ ਚਾਰ ਬੰਦਿਆਂ ਦੀ ਗੱਲ ਹੈ, ਉਹ ਦੇਖ ਲੈ, ਸਾਰਾ ਜਿਹੜਾ ਬਾਜ਼ਾਰ ਹੈ, ਕੋਰਟ ਰੋਡ, ਮਹਿਣਾ ਚੌਂਕ ਬੰਦ ਹੈ ਇਸ ਸਮੇਂ 'ਚ, ਤੇ ਸਾਰੇ ਦੁਕਾਨਦਾਰ ਨਾਲ ਚੱਲੇ ਹੋਏ ਆ। ਇਹ ਸਾਡਾ ਨਹੀਂ, ਇਹ ਸਾਰੇ ਸ਼ਹਿਰ ਦਾ ਮਸਲਾ ਹੈ। ਇਹ 30 40 ਅਸੀਂ ਨਹੀਂ, 30 40 ਉਹ ਹੈ ਜਿਨ੍ਹਾਂ ਦੀ ਤੁਸੀਂ ਹਮਾਇਤ ਕਰ ਰਹੇ ਆ, ਅਸੀਂ ਤੁਹਾਤੋਂ ਉਮੀਦ ਕਰਦੇ ਆ ਵੀ ਤੁਸੀਂ ਆਪਣੀ ਕੁਰਸੀ ਤੇ ਜਿਹੜੀ ਤੇ ਬੈਠੇ ਆ, ਇਹਦੀ ਮਰਜ਼ਾਦਾ ਰੱਖੋ, ਸਾਡੇ 'ਚ ਪਾੜਾ ਪਾਉਣ ਦੀ ਕੋਸ਼ਿਸ਼ ਨਾ ਕਰੋ। ਜਿਹੜਾ ਤੁਸੀਂ ਇਹ ਕਹਿ ਰਹੇ ਆ ਕਿ ਜਿਹੜੇ ਇਹ ਹੈਗੇ ਆ, ਪਹਿਲਾਂ ਸਾਡੇ ਨਾਲ ਮੀਟਿੰਗ ਕਰਕੇ ਹਮਾਇਤ ਦੇ ਕੇ ਗਏ ਆ ਜਾਂ ਮੈਨੂੰ WhatsApp ਕਰਦੇ ਆ, ਅਸੀਂ ਚੈਲੰਜ ਕਰਦੇ ਆ। ਸਾਡਾ ਜੇ ਕੋਈ ਅਸੀਂ ਮੀਟਿੰਗ 'ਚ ਹਾਂ ਭਰੀ ਹੈ ਤਾਂ ਸਾਨੂੰ ਦਿਖਾਓ ਵੀ ਅਸੀਂ ਆਹ ਭਰ ਕੇ ਗਏ ਆ ਜਾਂ ਅਸੀਂ ਕੋਈ ਤੁਹਾਡੇ ਨਾਲ WhatsApp chat ਕੀਤੀ ਹੈ, ਉਹਨੂੰ ਜਨਤਕ ਕਰੋ। ਅਸੀਂ ਚੈਲੰਜ ਕਰਦੇ ਆ ਵੀ ਸਾਡੇ ਚੋਂ ਸਹੀ ਸਾਡੀ ਐਕਸ਼ਨ ਕਮੇਟੀ ਹੈ, ਉਹਦੇ ਚੋਂ ਇੱਕ ਵੀ ਬੰਦਾ ਤੁਸੀਂ ਇਹ ਸਾਬਤ ਕਰ ਦਿਓ ਵੀ ਤੁਹਾਡੇ ਨਾਲ ਚੈਟ ਕਰਦਾ ਹੈ ਜਾਂ ਤੁਹਾਡੇ ਨਾਲ ਮੀਟਿੰਗ 'ਚ ਹਾਂ ਕਰਕੇ ਗਿਆ ਹੈ, ਤਾਂ ਅਸੀਂ ਛਿੱਤਰਾਂ ਦੇ ਹੱਕਦਾਰ ਹੋਵਾਂਗੇ। ਧੰਨਵਾਦ ਜੀ।
ਇੱਕ ਟ੍ਰੈਫਿਕ ਦੀ ਗੱਲ ਕੀਤੀ ਜਾਂਦੀ ਹੈ ਵੀ ਟ੍ਰੈਫਿਕ ਬਹੁਤ ਹੈ ਸ਼ਹਿਰ 'ਚ, ਇਸ ਕਰਕੇ ਬਾਹਰ ਲੈ ਕੇ ਜਾ ਰਹੇ।
ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਹੈ, ਬੱਸਾਂ ਨਾਲ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਹੈ। ਜੇ ਬੱਸ ਸਟੈਂਡ ਬਾਹਰ ਜਾਊਗਾ ਤਾਂ ਟ੍ਰੈਫਿਕ ਤੋਂ ਵੱਧ ਜਾਮ ਹੋਊਗਾ। ਇਹ ਜਿਹੜੀ ਮੈਨੇਜਮੈਂਟ ਦਾ ਫਰਕ ਹੈ, ਜਿੱਥੇ ਜਿਹੜਾ ਕੋਈ ਆਟੋ ਨੂੰ ਸਹੀ ਕਰਨ ਵਾਲੀ ਗੱਲ ਹੈ, ਉਹਨੂੰ ਸਹੀ ਕਰਨ, ਉਹਨਾਂ ਦਾ ਕਰਕੇ ਟ੍ਰੈਫਿਕ ਦੀ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ।